ਹੁਣ ਦਾਸ ਤੋਂ ਪਹਿਲਾਂ ਕਵੀਸ਼ਰੀ ਜਥਾ ਕਰ ਰਿਹਾ ਸੀਗਾ ਵੀ ਮਹਾਂਪੁਰਖਾਂ ਦੀ ਕੀ ਸਿਫਤ ਕਰੀਏ, ਸੰਤਾਂ ਦੀ ਕੀ ਸਿਫਤ ਕਰੀਏ। ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਉਹ ਤਾਂ ਮਹਾਰਾਜ ਕਹਿੰਦੇ ਕਹਿ ਹੀ ਨਹੀਂ ਜਾ ਸਕਦੀ, ਵਖਿਆਨ ਹੀ ਨਹੀਂ ਕਰੀ ਜਾ ਸਕਦੀ ਸੰਤਾਂ ਦੀ ਮਹਿਮਾ ਤਾਂ ਕਿਸੇ ਨੂੰ ਕੀ ਪਤਾ ਹੈ। ਪੰਜਵੇਂ ਪਾਤਸ਼ਾਹ ਜੀ ਨੇ ਫਿਰ ਇਸ ਅਸ਼ਟਪਦੀ ਦੇ ਵਿੱਚ ਪੂਰਾ ਵਖਿਆਨ ਕਰਿਆ ਵੀ ਸਾਧੂ ਦੀ ਸੰਗਤ ਦਾ ਕੀ ਕੀ ਫਲ ਹੈ, ਕਿਵੇਂ ਕਿਵੇਂ ਕਿੱਥੋਂ ਕਿੱਥੋਂ ਬਚਾ ਲੈਂਦਾ ਹੈ। ਸਾਧ ਕੈ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਉਹਦੀ ਇੰਨੀ ਜ਼ਿਆਦਾ ਮਹਿਮਾ ਹੈ। ਅਖੀਰਲੇ ਪਦੇ ਦੇ ਵਿੱਚ ਫਿਰ ਜਾ ਕੇ ਯੂੰ ਕਹਿੰਦੇ ਨੇ, ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਓ ਵੇਦ ਕਤੇਬ ਨਾ ਜਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨਾ ਜਾਣੇ ਮਹਿਮਾ ਸੰਤਾਂ ਦੀ।
ਆ ਵੇਦ ਕਤੇਬ ਨਾ,
ਓ ਵੇਦ ਕਤੇਬ ਨਾ ਜਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨਾ ਜਾਣੇ ਮਹਿਮਾ ਸੰਤਾਂ ਦੀ।
ਉਹ ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਓ ਵੇਦ ਕਤੇਬ ਨਾ ਜਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨਾ ਜਾਣੇ ਮਹਿਮਾ ਸੰਤਾਂ ਦੀ।
ਵੇਦ ਕਤੇਬ ਨਾ,
ਓ ਵੇਦ ਕਤੇਬ ਨਾ ਜਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨਾ ਜਾਣੇ ਮਹਿਮਾ ਸੰਤਾਂ ਦੀ।
ਆ ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣੇ ਮਹਿਮਾ ਸੰਤਾਂ ਦੀ।
ਓ ਵੇਦ ਕਤੇਬ ਨਾ ਜਾਣੇ ਮਹਿਮਾ ਸੰਤਾਂ ਦੀ, ਓ ਵੇਦ ਕਤੇਬ ਨਾ ਜਾਣੇ ਮਹਿਮਾ ਸੰਤਾਂ ਦੀ।
ਆ ਵੇਦ ਕਤੇਬ ਨਾ,
ਵੇਦ ਕਤੇਬ ਨਾ ਜਾਣੇ ਮਹਿਮਾ ਸੰਤਾਂ ਦੀ, ਵੇਦ ਕਤੇਬ ਨਾ ਜਾਣੇ ਮਹਿਮਾ ਸੰਤਾਂ ਦੀ।
ਸਾਧ ਕੀ ਮਹਿਮਾ ਵੇਦ ਨ ਜਾਣੈ, ਜੇਤਾ ਸੁਣੈ ਤੇਤਾ ਵਖਿਆਨੈ। ਅਖੀਰ ਚ ਕਹਿੰਦੇ ਨੇ, ਸਾਧ ਕੀ ਉਪਮਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ।
ਭੇਦ ਪਾਈ।
ਇਤਨੀ ਮਹਿਮਾ, ਇੰਨੀ ਮਹਿਮਾ ਗੁਰੂ ਬਾਬਾ ਜੀ ਦੀ, ਗੁਰੂ ਬਾਬਾ ਜੀ ਸੰਤਾਂ ਦੀ ਕਰਦੇ ਨੇ ਗੁਰਬਾਣੀ ਦੇ ਵਿੱਚ। ਜੇ ਮਨ ਨੂੰ ਟਿਕਾ ਕੇ ਗੁਰਬਾਣੀ ਨੂੰ ਪੜ੍ਹਿਆ ਜਾਵੇ ਤਾਂ ਉਸ ਦੇ ਵਿੱਚ ਇਹ ਬਾਰ-ਬਾਰ ਇਹ ਪੰਕਤੀਆਂ ਆਉਂਦੀਆਂ ਨੇ, ਸਾਧ, ਜਨ, ਮਹਾਂਪੁਰਖ, ਸੰਤ, ਮਹਾਤਮਾ, ਬ੍ਰਹਮ ਗਿਆਨੀ। ਭਾਵੇਂ ਅੱਖਰ ਅਲੱਗ-ਅਲੱਗ ਨੇ, ਪਰ ਸਭ ਦਾ ਮੂਲ ਭਾਵ ਲਗਭਗ ਇੱਕ ਹੀ ਹੈ। ਸੰਤਾਂ ਦੀ ਮਹਿਮਾ, ਇੰਨੀ ਜ਼ਿਆਦਾ ਮਹਿਮਾ ਸੰਤਾਂ ਦੇ ਕੋਲ ਕੀ ਹੈ? ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੋ ਸੋਈ ਨਾਨਕਾ ਪੂਰਨ ਸੋਈ ਸੰਤ।
ਸੰਤ
ਉਹਨਾਂ ਨੇ ਨਾਮ ਜਪਿਆ ਹੈ, ਗੁਰੂ ਬਾਬਾ ਜੀ ਦੇ ਬਚਨਾਂ ਤੇ ਪਹਿਰਾ ਦਿੱਤਾ ਹੈ। ਬਚਨ ਤਾਂ ਜੇ ਕੋਈ ਕਮਾ ਲਵੇ, ਫਿਰ ਜੇ ਕੋਈ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ।
ਤਰੀਐ।
ਉਹ ਤੇ ਗੁਰੂ ਬਾਬਾ ਜੀ ਦੀ ਕਿਰਪਾ ਹੋ ਜਾਂਦੀ ਹੈ।